ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਸਵਾਗਤ ਹੈ। ਤੁਸੀਂ ਵੇਖ ਰਹੇ ਆ YouTube channel Karanveer dairy farm ਤੇ ਅੱਜ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੀ। ਤੇ ਇਹ ਵੀਡੀਓ ਆਪਾਂ ਪਿੰਡ ਬਾਹਮਣ ਵਾਲੇ ਤੋਂ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਕੋਟਕਪੂਰਾ, ਬਾਈ ਜਗਜੀਤ ਦੇ ਘਰੋਂ ਵਿਖਾ ਰਹੇ ਹਾਂ। ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਤਿੰਨ ਨਗ ਆ ਜਿਹੜੇ ਵਿਕਰੀ ਵਾਲੇ, ਉਹ ਵਿਖਾਵਾਂਗੇ। ਇੱਕ ਗਾਂ ਹੈ ਤੇ ਦੋ ਜਿਹੜੀਆਂ ਝੋਟੀਆਂ ਤਾਜ਼ੀਆਂ ਸੂਈਆਂ, ਉਹਨਾਂ ਦੀ ਤੁਹਾਨੂੰ ਆਪਾਂ ਡਿਟੇਲ ਆ ਜਿਹੜੀ ਆਪਾਂ ਦੇਵਾਂਗੇ। ਤੇ ਪਸ਼ੂ ਤੁਸੀਂ ਟਣਕਾ ਕੇ ਲੈਣਾ ਤੇ ਆਪਣਾ ਕੰਮ ਹੈਗਾ ਪਸ਼ੂ ਜਿਹੜਾ ਸਕਰੀਨ 'ਤੇ ਦਿਖਾਉਣਾ, ਹੈ ਨਾ। ਜਿਹਦੇ ਵੀ ਪਸੰਦ ਆਉਂਦਾ ਹੋਵੇ, ਬਾਈ ਦਾ ਆਪਾਂ ਫੋਨ ਨੰਬਰ ਆ ਜਿਹੜਾ ਆਪਾਂ ਸਕਰੀਨ 'ਤੇ ਦੇ ਦਿਆਂਗੇ ਤੇ ਤੁਸੀਂ ਕਾਲ ਕਰਕੇ ਜਿਹੜਾ ਕੋਈ ਸੌਦਾ ਹੋਵੇ, ਹੈ ਨਾ, ਤੇ ਜਾਂ ਕੋਈ ਰਹਿੰਦੀ ਜਾਣਕਾਰੀ ਆਪਣੇ ਤੋਂ ਰਹਿ ਜੇ ਤਾਂ ਤੁਸੀਂ ਉਹ ਪੁੱਛ ਸਕਦੇ ਆ। ਬਾਕੀ ਆਪਾਂ ਹੁਣ ਆਪਾਂ ਗੱਲ ਸ਼ੁਰੂ ਕਰਦੇ ਹਾਂ ਵੀ ਆਹ ਝੋਟੀ ਆ, ਇਹ ਹੁਣ ਦੂਜਾ ਸੂਆ ਸੂਈ ਹੈ ਤੇ ਇਹਦਾ ਤਕਰੀਬਨ ਅੱਜ ਪੰਜਵਾਂ ਛੇਵਾਂ ਦਿਨ ਹੋਇਆ ਸੂਈ ਨੂੰ ਇਹਨੂੰ ਵੀ। ਤੇ ਇਹਦੇ ਥੱਲੇ ਹੁਣ ਦਸ ਕਿਲੋ ਬੋਲਾ ਇਹਦੇ ਥੱਲੇ ਵੀ ਹੁਣ ਤਿਆਰ ਹੈ। ਆ ਇਹਦਾ ਬੱਚਾ ਹੈ। ਹੁਣ ਆਪਾਂ ਤੁਹਾਨੂੰ ਤੋਰ ਕੇ ਵਿਖਾਵਾਂਗੇ ਤੇ ਕਿਉਂਕਿ ਤੋਰ ਕੇ ਨਾ ਪਸ਼ੂ ਦਾ ਦੁੱਗਣਾ ਜਿਹੜਾ ਦੱਖ ਤੇ ਜੱਜਮੈਂਟ ਆ ਜਾਂਦੀ ਹੈ ਪਸ਼ੂ ਦੀ। ਹੁਣ ਪਸ਼ੂਆਂ ਦੇ ਵਿਚਾਲੇ ਪਸ਼ੂ ਖੜਾ, ਹਨਾ, ਤੁਰਦੀ ਉਹਨੇ। ਹੁਣ ਤੁਸੀਂ ਦੇਖੋ ਜੀ, ਵਿਚਾਲੇ ਹੋਰ ਗੱਲ ਸੀ ਪਸ਼ੂਆਂ ਦੇ ਤੇ ਹੁਣ ਜਦੋਂ ਤੁਰਦਾ ਪਸ਼ੂ, ਹੁਣ ਕਿੱਡੀ ਟੌਰ ਨਾਲ ਪਸ਼ੂ ਤੁਰਦਾ ਸੋਹਣਾ ਲੱਗਦਾ, ਹਨਾ। ਤੇ ਚਾਰੇ ਐਂਗਲਾਂ ਤੋਂ ਤੁਹਾਨੂੰ ਲੇਵਾ ਵੀ ਨਜ਼ਰ ਆ ਰਿਹਾ। ਇਹਦੇ ਥੱਲੇ ਹੁਣ ਦਸ ਕਿਲੋ ਜਣੀ ਦੀ ਦੁੱਧ ਤਿਆਰ ਹੈ ਤੇ ਪਸਮਾ ਕੇ ਥਣ ਬਹੁਤ ਚੰਗਾ ਚੰਗਾ ਕੱਢ ਜਾਂਦੀ। ਹੁਣ ਵੀ ਥਣ ਇਸ ਟਾਈਮ ਬਾਰਾਂ ਵਜੇ ਹੋਏ ਆ, ਬਾਰਾਂ ਸਾਢੇ ਬਾਰਾਂ ਦਾ ਟਾਈਮ ਤਕਰੀਬਨ ਹੁਣ ਹੈਗਾ। ਤੇ ਹੁਣ ਵੀ ਜਾਣੀ ਦੀ ਟਾਈਮ 'ਤੇ ਇਹਨੇ ਦਸ ਕਿਲੋ ਬੋਲਾ, ਟੈਟ ਲੇਵੇ ਦੀ ਹੈ ਤੇ ਬੋਲਾ ਦਾ ਦਸ ਕਿਲੋ ਇਹਦੇ ਥੱਲੇ ਤਿਆਰ ਹੈ। ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਬਾਈ ਨੇ ਇੱਕ ਪੈਂਤੀ ਮੁੱਲ ਇਹਦਾ ਰੱਖਿਆ ਹੋਇਆ, ਇੱਕ ਪੈਂਤੀ। ਬਾਕੀ ਜਿਹਨੂੰ ਪਸੰਦ ਆਉਂਦੀ ਹੋਵੇ, ਹਨਾ, ਤੇ ਤੁਸੀਂ ਫੋਨ ਨੰਬਰ ਲਾ ਕੇ ਬਾਈ ਤੋਂ ਕੋਈ ਵੀ ਰਹਿੰਦੀ ਜਾਣਕਾਰੀ ਤੁਸੀਂ ਪੁੱਛ ਸਕਦੇ ਆ।
ਪੂਰੀ ਪੂਰੀ ਗਰੰਟੀ ਆ। ਬਾਕੀ ਤੁਸੀਂ ਤਸੱਲੀ ਜਦੋਂ ਤੁਸੀਂ ਕਰ ਹੀ ਲੈਣੀ ਹੈ ਨਾ, ਜੇ ਕਿਸੇ ਨੂੰ ਪਸੰਦ ਆਈ ਹੈ ਨਾ।
ਪਸਮਾ ਦੀ, ਧਾਰ ਦੀ ਤੇ ਦੁੱਧ ਦੀ ਜਿਹੜੀ ਗੱਲ ਤੁਹਾਨੂੰ ਦੱਸਾਂਗੇ ਉਹੀ ਨਿਕਲੂਗੀ। ਹੁਣ ਆਪਾਂ ਇੱਧਰ ਝੋਟੀ ਨਾ ਪਹਿਲਾਂ ਖੜੀ ਆ, ਆਹ ਇਹ ਝੋਟੀ ਦਾ ਥੱਲੋਂ ਲੇਵਾ ਤੇ ਥਣ ਖੜੋ ਪਸਮਾ ਪਸਮੂ ਬਹੁਤ ਚੰਗਾ ਲੱਗਿਆ ਵਾ, ਸਿੰਗ ਵੀ ਬਹੁਤ ਚੰਗਾ।
ਤੇ ਆਹ ਝੋਟੀ ਪਹਿਲਾਂ, ਆਹ ਝੋਟੀ।
ਤੇ ਇਸ ਝੋਟੀ ਦਾ ਜਿਹੜਾ ਮੁੱਲ ਆ ਬਾਈ ਨੇ ਇੱਕ ਪੰਤਾਲੀ ਰੱਖਿਆ ਹੋਇਆ, ਇੱਕ ਪੰਤਾਲੀ ਮੁੱਲ ਬਾਈ ਨੇ ਇਹਦਾ ਰੱਖਿਆ। ਤੇ ਇਹਨੂੰ ਅੱਜ ਛੇਵਾਂ ਦਿਨ ਸੂਈ ਨੂੰ ਤੇ ਦੁੱਧ ਇਹਦੇ ਥੱਲੇ ਵੀ ਦਸ ਕਿੱਲੋ ਤਿਆਰ ਹੈ। ਬੱਚੇ ਦੇ ਸਾਰਾ ਕੁਝ ਸਹਿਮਤ ਹੈ ਤੇ ਦੁੱਧ ਇਹਦੇ ਥੱਲੇ ਦਸ ਕਿੱਲੋ ਤਿਆਰ ਆ ਬਾਈਆਂ ਦਾ। ਇਹਦਾ ਮੁੱਲ ਇੱਕ ਪੰਤਾਲੀ ਹੈ। ਜੇ ਕਿਸੇ ਨੇ ਦੂਰੋਂ ਨੇੜੇ ਬੰਦੇ ਨੇ ਕਿਸੇ ਨੇ ਲੈਣੀ ਹੋਵੇ ਹੈ ਨਾ, ਤੇ ਗਰੰਟੀ ਨਾਲ ਘਰੋਂ ਚੋ ਕੇ ਲਿਜਾ ਸਕਦਾ ਹੈ। ਤੇ ਹੁਣ ਆਪਾਂ ਪਿੱਛੋਂ ਲੇਵੇ ਦੀ ਝਾਤ ਤੁਹਾਨੂੰ ਮਰਾ ਦਈਏ ਵੀ ਬਹੁਤ ਚੰਗਾ ਲੇਵਾ ਥੱਲੇ ਹੁਣ ਜਿਹੜੀ ਦਿੱਖ ਹੋ ਰਹੀ ਆ। ਤੇ ਜਦੋਂ ਇਹਨੂੰ ਪਸਮਾਉਣੇ ਆ ਨਾ, ਪਸਮਾ ਕੇ ਮੁੱਠੀ ਮੁੱਠੀ ਵਾਲਾ ਥਣ ਕੱਢਦੀ ਆ ਪਸਮਾ ਕੇ, ਤੇ ਲੇਵਾ ਤਾਂ ਤੁਹਾਨੂੰ ਦਿਸ ਹੀ ਰਿਹਾ ਵੀ ਹੁਣ ਇਹਨੂੰ ਕਿੰਨਾ ਲੱਗਿਆ। ਮੁੱਲ ਇਹਦਾ ਇੱਕ ਪੰਤਾਲੀ ਆ। ਦਿਨ ਇਹਨੂੰ ਛੇ ਪੰਜ ਕੇ ਛੇ ਦਿਨ ਹੋਏ ਸੂਈ ਨੂੰ, ਤੇ ਮੁੱਲ ਦੁੱਧ ਇਹਦੇ ਥੱਲੇ ਦਸ ਕਿੱਲੋ ਤਿਆਰ ਆ, ਬੱਚਾ ਤੁਹਾਨੂੰ ਨਜ਼ਰ ਆ ਰਿਹਾ। ਤੇ ਬਾਈ ਜਗਜੀਤ ਦਾ ਫੋਨ ਨੰਬਰ ਹੈਗਾ ਬਾਹਠ ਅੱਠ ਸੌ ਪੰਜ ਤੇਤੀ ਪੰਜ ਸੌ ਬਹੱਤਰ, ਬਾਹਠ ਅੱਠ ਸੌ ਪੰਜ ਤੇਤੀ ਪੰਜ ਸੌ ਬਹੱਤਰ ਬਾਈ ਦਾ ਫੋਨ ਨੰਬਰ ਹੈ। ਤੇ ਤੁਸੀਂ ਇਹਦੇ 'ਤੇ ਰਹਿੰਦੀ ਜਾਣਕਾਰੀ ਤੁਸੀਂ ਵੀ ਪੁੱਛ ਸਕਦੇ ਆ। ਹੁਣ ਆਹ ਨਾ ਗਾਂ ਨੂੰ ਘੱਟੋ ਘੱਟ ਵੀ ਇਹਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ, ਤੇ ਦੁੱਧ ਇਸ ਟਾਈਮ ਇਹਦੇ ਥੱਲੇ ਬਾਈ ਤੇਈ ਲੀਟਰ ਦੁੱਧ ਹੁਣ ਤਿਆਰ ਹੈ। ਤੇ ਜੇ ਕਿਸੇ ਨੇ ਮੰਨ ਲਓ ਵੀ ਘਰੇ ਚੋਣ ਨੂੰ ਲੈਣੀ ਹੋਵੇ ਤਾਂ ਜਿਹੜੀ ਆਪਾਂ ਨੂੰ ਜਾਣਕਾਰੀ ਮਿਲੀ ਆ ਹੈ ਨਾ ਬਾਈਆਂ ਦਾ ਨਾ, ਇਹਦਾ ਜਿਹੜਾ ਬੱਚਾ ਸੀ ਉਹ ਨਾ ਸਪੇਅਰ ਹੋ ਗਿਆ ਕਿਸੇ ਤਰ੍ਹਾਂ, ਤੇ ਅੱਜ ਇਹਨੂੰ ਪੰਦਰਾਂ ਦਿਨ ਗਾਂ ਨੂੰ ਸੂਈ ਨੂੰ ਹੋਏ ਆ। ਹੁਣ ਇਹ ਤੀਜੇ ਸੂਏ, ਤਕਰੀਬਨ ਤੀਜੇ ਸੂਏ ਗਾਂ ਇਹ ਸੂਈ ਆ, ਤੇ ਸੂਇਆਂ ਦੇ ਵਿੱਚ ਨਿਕਲਦਾ ਇਹਨੇ ਤੀਹ ਤੋਂ ਵੱਧ ਪਲੱਸ ਦੁੱਧ ਪਾ ਦੇਣਾ। ਬਾਈਆਂ ਦਾ ਪੰਦਰਾਂ ਦਿਨ ਹੋ ਗਏ ਸੂਈ ਨੂੰ, ਤੇ ਬੱਚਾ ਇਹਦਾ ਜਿਹੜਾ ਬਾਈ ਸਪੇਅਰ ਹੋ ਗਿਆ। ਮੁੱਲ ਇਹਦਾ ਬਾਈ ਤੋਂ ਤੁਹਾਨੂੰ ਪਤਾ ਲੱਗੂਗਾ ਜਦੋਂ ਤੁਸੀਂ ਫੋਨ ਲਾਓਗੇ ਹੈ ਨਾ, ਕਿਉਂਕਿ ਜਿਹੜਾ ਹੁਣ ਤਾਜ਼ੀ ਸੂਈ ਦਾ ਮੁੱਲ ਹੋਰ ਸੀਗਾ ਤੇ ਹੁਣ ਜਿਹੜਾ ਬਾਈਆਂ ਦਾ ਇਕੱਲੇ ਦੁੱਧ ਦਾ ਮੁੱਲ ਜਿਹੜਾ ਇਹ ਹੋਰ ਹੈ। ਆਪਾਂ ਤੁਹਾਨੂੰ ਇਹਦਾ ਨਹੀਂ ਦੱਸ ਸਕਦੇ ਗੇ ਹੈ ਨਾ, ਤੇ ਤੁਸੀਂ ਜਿਹੜੀ ਜਾਣਕਾਰੀ ਬਾਈ ਤੋਂ ਤੁਸੀਂ ਲੈ ਲਓ ਜੇ।
ਹਾਂ, ਦੁੱਧ ਜਿਹੜਾ ਇਹਦੇ ਥੱਲੇ ਜਾਣੀ ਦੀ ਤੇਈ ਚੌਵੀ ਲੀਟਰ ਦੁੱਧ ਹੁਣ ਤਿਆਰ ਹੈਗਾ ਹੈ। ਅਤੇ ਮੁੱਲ ਜਿਹੜਾ ਉਹ ਹੈ ਬਾਈ ਦੱਸ ਦੂਗਾ ਵੀ ਕੀ ਹੈ ਇਹਦਾ ਹੁਣ। ਅਤੇ ਇਹ ਗਾਂ ਨੂੰ ਵੀ ਤੁਸੀਂ ਦੋ ਡੰਗ ਚੋ ਕੇ ਲਿਜਾ ਸਕਦੇ ਆ, ਇਹ ਗਰੰਟੀ ਹੈ ਵੀ ਇਸ ਗਾਂ ਨੂੰ ਤੁਸੀਂ ਦੋ ਡੰਗ ਚੋ ਕੇ ਲਿਜਾ ਸਕਦੇ ਆ। ਜਦੋਂ ਤੁਹਾਡੇ ਐਨ ਪਸੰਦ ਆਈ, ਜ਼ਿਹਨ 'ਚ ਗੱਲ ਬੈਠੀ, ਉਦੋਂ ਤੁਸੀਂ ਸੌਦਾ ਕਰ ਸਕਦੇ ਆ ਇਹਦਾ। ਅਤੇ ਮੁੱਲ ਜਿਹੜਾ ਬਾਈ ਆ ਹੁਣ ਤੁਹਾਨੂੰ ਇਹ ਦੱਸੂਗਾ। ਬਾਕੀ ਆਪਣੀ ਵੀਡੀਓ ਐਂਡ ਤੱਕ ਦੇਖਣ ਲਈ ਸਾਰੇ ਸਰੋਤਿਆਂ ਦਾ ਸਾਡੇ ਦਿਲੋਂ ਧੰਨਵਾਦ ਹੈ। ਅਤੇ Karanveer dairy farm YouTube channel ਤੁਹਾਡਾ ਦਿਲੋਂ ਧੰਨਵਾਦ ਕਰਦਾ। ਤੁਸੀਂ ਆਪਣੀਆਂ ਵੀਡੀਓ ਬਹੁਤ ਲਾਇਕ ਅਤੇ ਸ਼ੇਅਰ ਵੀ ਕਰਦੇ ਆ, ਸਾਰਿਆਂ ਦਾ ਧੰਨਵਾਦ। ਬਾਕੀ ਆਪਣੀ ਇਹ ਡਿਊਟੀ ਆ, ਤੁਹਾਨੂੰ ਆਪਾਂ ਜਿਹੜੇ ਪਸ਼ੂ ਆ ਜਿਹੜੇ ਆਪਾਂ ਸਾਰ ਪੱਖੋਂ ਤੁਹਾਨੂੰ ਚੰਗੀ ਤਰ੍ਹਾਂ ਵਿਖਾ ਸਕੀਏ। ਬਾਕੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।